ਸਦਾ ਜਵਾਨ ਰਹਿਣ ਲਈ ਅਪਣਾਓ ਇਹ ਕੁਝ ਘਰੇਲੂ ਨੁਕਤੇ। ਨੰਬਰ 1, ਖਾਣਾ ਖਾਂਦੇ ਸਮੇਂ ਜੇਕਰ ਤੁਸੀਂ ਹਰੀ ਮਿਰਚ ਖਾਂਦੇ ਹੋ ਤਾਂ ਦਿਲ ਦੇ ਨਾਲ ਜੁੜੀਆਂ ਬਿਮਾਰੀਆਂ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਨੰਬਰ 2, ਮੂੰਗਫਲੀ ਦੇ ਵਿੱਚ ਆਂਡੇ ਦੇ ਨਾਲੋਂ 2 ਗੁਣਾ ਜ਼ਿਆਦਾ ਪ੍ਰੋਟੀਨ ਹੁੰਦਾ ਹੈ, ਦੁੱਧ ਨਾਲੋਂ ਜ਼ਿਆਦਾ ਤੱਤ ਹੁੰਦੇ ਨੇ। ਇਸ ਲਈ ਮੂੰਗਫਲੀ ਨੂੰ ਗਰੀਬਾਂ ਦਾ ਬਦਾਮ ਵੀ ਕਿਹਾ ਜਾਂਦਾ ਹੈ। ਨੰਬਰ 3, ਨਾਸ਼ਪਾਤੀ ਖਾਣ ਦੇ ਨਾਲ ਪਾਚਨ ਕਿਰਿਆ ਵਧੀਆ ਤਰੀਕੇ ਦੇ ਨਾਲ ਚੱਲਦੀ ਹੈ ਤੇ ਵਜ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਮਿਲਦੀ ਹੈ। ਨੰਬਰ 4, ਚਾਹ ਪੀਣ ਤੋਂ ਪਹਿਲਾਂ ਪਾਣੀ ਪੀ ਲੈਣਾ ਚਾਹੀਦਾ ਹੈ, ਇਸ ਦੇ ਨਾਲ ਅਲਸਰ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 5, ਜੇਕਰ ਤੁਹਾਨੂੰ ਸਾਹ ਫੁੱਲਣ ਦੀ ਸਮੱਸਿਆ ਹੈ ਤਾਂ ਕੜ੍ਹੀ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਖਾਓ, ਇਸ ਦੇ ਨਾਲ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ 6, ਹਰ ਰੋਜ਼ ਦਾਲ ਖਾਣ ਨਾਲ ਤੁਹਾਨੂੰ ਐਨਰਜੀ ਅਤੇ ਪੌਸ਼ਟਿਕ ਤੱਤ ਮਿਲਦੇ ਰਹਿੰਦੇ ਨੇ। ਨੰਬਰ 7, ਨਿੰਬੂ ਦੇ ਵਿੱਚ ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟ ਹੁੰਦੇ ਨੇ, ਜਿਹੜੇ ਸਾਡੇ ਲੀਵਰ ਦੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਨੰਬਰ 8, ਜਿਹੜੇ ਲੋਕ ਜ਼ਰੂਰਤ ਤੋਂ ਜ਼ਿਆਦਾ ਨਮਕ ਨੂੰ ਖਾਂਦੇ ਨੇ, ਖਾਸ ਕਰਕੇ ਚਿੱਟੇ ਨਮਕ ਨੂੰ, ਉਹਨਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਨੇ। ਨਾਲ ਹੀ ਜ਼ਿਆਦਾ ਨਮਕ ਖਾਣ ਦੇ ਨਾਲ ਮੋਟਾਪਾ ਵੀ ਜਲਦੀ ਆਉਂਦਾ ਹੈ। ਨੰਬਰ 9, ਕਿਸ਼ਮਿਸ਼ ਦੇ ਅੰਦਰ ਗਲੂਕੋਜ਼ ਹੁੰਦੇ ਨੇ, ਜਿਹੜੇ ਸਰੀਰ ਨੂੰ ਜਲਦੀ ਊਰਜਾ ਦਿੰਦੇ ਨੇ। ਨੰਬਰ 10, ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਖਾਣਾ ਖਾਂਦੇ ਸਮੇਂ ਉਸ ਦੇ ਨਾਲ ਕੱਚੇ ਪਿਆਜ਼ ਨੂੰ ਜ਼ਰੂਰ ਖਾਓ। ਨੰਬਰ 11, ਖਾਲੀ ਪੇਟ ਅੰਜੀਰ ਖਾਣ ਦੇ ਨਾਲ ਖੂਨ ਦੀ ਕਮੀ ਸਿਰਫ ਇੱਕ ਮਹੀਨੇ ਦੇ ਵਿੱਚ ਪੂਰੀ ਹੋ ਜਾਂਦੀ ਹੈ। ਦੰਦਾਂ ਦੀ ਸਫਾਈ ਦੇ ਲਈ ਲਸਣ ਨੂੰ ਪੀਸ ਕੇ ਉਸ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਬਣਾ ਲਓ, ਇੱਕ ਚੁਟਕੀ ਨਮਕ, ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕੋਲਗੇਟ ਦੇ ਪੇਸਟ ਦੇ ਉੱਪਰ ਲਗਾ ਕੇ ਜੇਕਰ ਬਰੱਸ਼ ਕਰੋਗੇ ਤਾਂ ਤੁਹਾਡੇ ਦੰਦ ਥੋੜ੍ਹੇ ਦਿਨਾਂ ਬਾਅਦ ਹੀ ਚਮਕਣ ਲੱਗ ਜਾਣਗੇ। ਨੰਬਰ 12, ਜੇਕਰ ਤੁਹਾਡੇ ਗਲੇ ਦੇ ਵਿੱਚ ਮੱਛੀ ਦਾ ਕੰਡਾ ਫਸ ਜਾਵੇ ਤਾਂ ਉੱਪਰ ਦੀ ਜਲਦੀ ਗੁੜ ਖਾ ਲਵੋ। ਨੰਬਰ 13, ਲਗਾਤਾਰ 30 ਦਿਨਾਂ ਤੱਕ ਇੱਕ ਅਨਾਰ, ਇੱਕ ਚੁਕੰਦਰ, ਇੱਕ ਗਾਜਰ, ਇੱਕ ਟਮਾਟਰ, ਇਹਨਾਂ ਤਿੰਨਾਂ ਨੂੰ ਜੇਕਰ ਤੁਸੀਂ ਮਿਕਸ ਕਰਕੇ ਜੂਸ ਇਹਨਾਂ ਦਾ ਪੀਂਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚ ਖੂਨ ਦੀ ਕਮੀ ਅਤੇ ਨਿਊਟ੍ਰੀਸ਼ਨ ਦੀ ਜਿੰਨੀ ਵੀ ਕਮੀ ਹੋਵੇਗੀ, ਉਹ ਸਾਰੀ ਦੂਰ ਹੋ ਜਾਵੇਗੀ ਅਤੇ ਤੁਹਾਡੇ ਵਾਲ ਅਤੇ ਸਕਿਨ ਚਮਕਦਾਰ ਹੋ ਜਾਵੇਗੀ। ਨੰਬਰ 14, ਪਪੀਤੇ ਅਤੇ ਕਰੇਲਾ ਇਕੱਠਾ ਨਹੀਂ ਖਾਣੇ ਚਾਹੀਦੇ ਕਿਉਂਕਿ ਇਹ ਜ਼ਹਿਰ ਬਣ ਜਾਂਦੇ ਨੇ। ਨੰਬਰ 15, ਪਪੀਤੇ ਅਤੇ ਕਰੇਲੇ ਇਕੱਠੇ ਨਹੀਂ ਖਾਣੇ ਚਾਹੀਦੇ ਕਿਉਂਕਿ ਇਹ ਜ਼ਹਿਰ ਬਣ ਜਾਂਦੇ ਨੇ। ਨੰਬਰ 16, ਗਰਮ ਜਲੇਬੀਆਂ ਖਾਣ ਦੇ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 17, ਖੀਰਾ ਪਿਸ਼ਾਬ ਦੀ ਜਲਨ ਨੂੰ ਦੂਰ ਕਰਨ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 18, ਕਰੇਲੇ ਦਾ ਜੂਸ ਪੀਣ ਦੇ ਨਾਲ ਜੇਕਰ ਤੁਹਾਡੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੋਵੇ, ਉਹ ਠੀਕ ਹੋ ਜਾਂਦਾ ਹੈ। ਨੰਬਰ 19, ਮੂੰਗਫਲੀ ਖਾਣ ਦੇ ਨਾਲ ਕੈਂਸਰ ਦਾ ਖਤਰਾ ਦੂਰ ਹੁੰਦਾ ਹੈ।
ਨੰਬਰ 20, ਦਾਲਚੀਨੀ ਚੂਸਣ ਦੇ ਨਾਲ ਪੁਰਾਣੀ ਤੋਂ ਪੁਰਾਣੀ ਖੰਘ ਵੀ ਖਤਮ ਹੋ ਜਾਂਦੀ ਹੈ। ਨੰਬਰ 21, ਅੰਜੀਰ ਖਾਣ ਦੇ ਨਾਲ ਸਰੀਰ ਦਾ ਜਿਹੜਾ ਫਾਲਤੂ ਫੈਟ ਹੁੰਦਾ ਹੈ, ਉਹ ਖਤਮ ਹੋ ਜਾਂਦਾ ਹੈ। ਨੰਬਰ 22, ਜਾਮਨ ਪਿਸ਼ਾਬ ਦੀ ਨਲੀ ਦੇ ਵਿੱਚ ਹੋਣ ਵਾਲੀ ਇਨਫੈਕਸ਼ਨ ਨੂੰ ਖਤਮ ਕਰਦਾ ਹੈ। ਨੰਬਰ 23, ਦਿਨ ਦੇ ਵਿੱਚ ਦੋ ਵਾਰ ਅਦਰਕ ਵਾਲੀ ਚਾਹ ਪੀਣ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਤੁਹਾਡਾ ਕਮਰ ਦਾ ਦਰਦ ਗਾਇਬ ਹੋ ਜਾਵੇਗਾ। ਨੰਬਰ 24, ਹਰ ਰੋਜ਼ ਇੱਕ ਟਮਾਟਰ ਖਾਣ ਦੇ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 25, ਪਿਆਜ਼ ਖਾਣ ਦੇ ਨਾਲ ਖੂਨ ਦੀ ਕਮੀ ਦੂਰ ਹੁੰਦੀ ਹੈ। ਨੰਬਰ 26, ਲਸਣ ਖਾਣ ਦੇ ਨਾਲ ਸਿਰ ਦਰਦ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ 27, ਚੁਕੰਦਰ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਨੰਬਰ 28, ਆਲੂ ਖਾਣ ਦੇ ਨਾਲ ਜਿਹੜਾ ਸਾਡਾ ਪੇਟ ਹੈ, ਉਹ ਬਹੁਤ ਚੰਗੀ ਤਰ੍ਹਾਂ ਦੇ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ 29, ਗਾਜਰ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 30, ਦਹੀਂ ਖਾਣ ਦੇ ਨਾਲ ਸਾਡੇ ਸਰੀਰ ਦੀ ਗਰਮੀ ਕੰਟਰੋਲ ਦੇ ਵਿੱਚ ਰਹਿੰਦੀ ਹੈ। ਨੰਬਰ 31, ਹਰਬਲ ਚਾਹ ਪੀਣ ਦੇ ਨਾਲ ਸਰੀਰ ਨੂੰ ਆਰਾਮ ਮਿਲਦਾ ਹੈ। ਨੰਬਰ 32, ਮਸਰ ਦੀ ਦਾਲ ਖਾਣ ਦੇ ਨਾਲ ਸਾਡਾ ਸਰੀਰ ਤਾਕਤਵਰ ਬਣਦਾ ਹੈ। ਨੰਬਰ 33, ਸ਼ਿਮਲਾ ਮਿਰਚ ਥਕਾਨ ਤੇ ਕਮਜ਼ੋਰੀ ਦੂਰ ਕਰਨ ਦੇ ਵਿੱਚ ਫਾਇਦੇਮੰਦ ਹੁੰਦੀ ਹੈ। ਨੰਬਰ 34, ਟਮਾਟਰ ਖਾਣ ਦੇ ਨਾਲ ਚਿਹਰੇ ਦੇ ਉੱਪਰ ਗਲੋ ਆਉਂਦਾ ਹੈ। ਨੰਬਰ 35, ਇਮਲੀ ਦੀ ਚਟਨੀ ਖਾਣ ਦੇ ਨਾਲ ਭੁੱਖ ਖੁੱਲ੍ਹ ਕੇ ਲੱਗਦੀ ਹੈ। ਨੰਬਰ 36, ਚੀਕੂ ਖਾਣ ਦੇ ਨਾਲ ਚਿਹਰੇ ਦੇ ਉੱਪਰ ਕੁਦਰਤੀ ਨਿਖਾਰ ਆਉਂਦਾ ਹੈ। ਨੰਬਰ 37, ਟੀਬੀ ਦੇ ਬਿਮਾਰੀ ਦੇ ਵਿੱਚ ਮੱਛੀ ਖਾਣਾ ਫਾਇਦੇਮੰਦ ਹੁੰਦਾ ਹੈ। ਨੰਬਰ 38, ਸਰ੍ਹੋਂ ਦੇ ਤੇਲ ਦੇ ਵਿੱਚ ਹਲਦੀ ਮਿਲਾ ਕੇ ਜੇਕਰ ਤੁਸੀਂ ਆਪਣੀਆਂ ਪਾਟੀਆਂ ਹੋਈਆਂ ਅੱਡੀਆਂ ਦੇ ਉੱਪਰ ਇਸ ਨੂੰ ਲਗਾਉਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ 38, ਆਰਓ ਦਾ ਲਗਾਤਾਰ ਪਾਣੀ ਪੀਣ ਦੇ ਨਾਲ ਖੂਨ ਦੀ ਕਮੀ ਹੋ ਸਕਦੀ ਹੈ। ਨੰਬਰ 39, ਚੈਰੀ ਖਾਣ ਦੇ ਨਾਲ ਹੱਡੀਆਂ ਦੇ ਵਿੱਚ ਹੋਣ ਵਾਲਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 40, ਚੌਲਾਂ ਦਾ ਪਾਣੀ ਪੀਣ ਦੇ ਨਾਲ ਲੂਜ਼ ਮੋਸ਼ਨ ਦੇ ਵਿੱਚ ਤੁਹਾਨੂੰ ਆਰਾਮ ਮਿਲੇਗਾ। ਨੰਬਰ 41, ਚਾਂਦੀ ਦੇ ਗਲਾਸ ਦੇ ਵਿੱਚ ਪਾਣੀ ਪੀਣ ਦੇ ਨਾਲ ਗੁੱਸਾ ਘੱਟ ਆਉਂਦਾ ਹੈ। ਨੰਬਰ 42, ਸਵੇਰੇ ਖਾਲੀ ਪੇਟ ਹਲਦੀ ਦਾ ਪਾਣੀ ਪੀਣ ਦੇ ਨਾਲ ਖੂਨ ਦੀ ਸਫਾਈ ਹੁੰਦੀ ਹੈ।
ਨੰਬਰ 43, ਜ਼ਿਆਦਾ ਖਾਣਾ ਖਾਣ ਤੋਂ ਬਾਅਦ ਇਨਸਾਨ ਦੀ ਸੁਣਨ ਸ਼ਕਤੀ ਥੋੜ੍ਹੀ ਘੱਟ ਜਾਂਦੀ ਹੈ। ਨੰਬਰ 44, ਕੇਲੇ ਤੇ ਅਮਰੂਦ ਨੂੰ ਜਿੰਨਾ ਹੋ ਸਕੇ ਇਕੱਠੇ ਨਹੀਂ ਖਾਣਾ ਚਾਹੀਦਾ। ਨੰਬਰ 45, ਕੋਸ਼ਿਸ਼ ਕਰੋ ਕਿ ਪੂਰੇ ਦਿਨ ਦੇ ਵਿੱਚ 2 ਕੱਪ ਤੋਂ ਜ਼ਿਆਦਾ ਚਾਹ ਨਾ ਪੀਵੋ। ਨੰਬਰ 46, ਸੰਤਰੇ ਦਾ ਜੂਸ ਪੀਣ ਦੇ ਨਾਲ ਖੂਬਸੂਰਤੀ ਵੱਧਦੀ ਹੈ। ਨੰਬਰ 47, ਛੋਟੇ ਬੱਚਿਆਂ ਨੂੰ ਸਿੱਧਾ ਨਮਕ ਨਹੀਂ ਖਵਾਉਣਾ ਚਾਹੀਦਾ। ਨੰਬਰ 48, ਖਰਬੂਜ਼ਾ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ 49, ਰਾਤ ਨੂੰ ਲਸਣ ਦੀਆਂ ਕਲੀਆਂ ਨੂੰ ਤੁਸੀਂ ਇੱਕ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ ਅਤੇ ਸੁਬਹ ਉਸ ਪਾਣੀ ਨੂੰ ਪੀਵੋ ਅਤੇ ਲਸਣ ਨੂੰ ਵੀ ਖਾਓ, ਤੁਹਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਵਧੀਆ ਹੋਵੇਗਾ। ਨੰਬਰ 50, ਸ਼ਹਿਦ ਨੂੰ ਪਾਣੀ ਦੇ ਵਿੱਚ ਘੋਲ ਕੇ ਪੀਣ ਦੇ ਨਾਲ ਸਰੀਰ ਦੀ ਜਿਹੜੀ ਰੋਗਾਂ ਦੇ ਨਾਲ ਲੜਨ ਦੀ ਸਮਰੱਥਾ ਹੈ, ਉਹ ਵੱਧ ਜਾਂਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਹ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।